ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਹਸਪਤਾਲ ਦੇ ਉਸ ਕਮਰੇ ਵਿੱਚ ਖਿੜਕੀ ਰਾਹੀਂ ਆ ਰਹੀ ਰੌਸ਼ਨੀ ਕਿਸੇ ਸਜ਼ਾ ਦੀ ਤਰ੍ਹਾਂ ਲੱਗ ਰਹੀ ਸੀ। ਹਸਪਤਾਲ ਦੇ ਕਮਰੇ ਵਿੱਚ ਬੈੱਡ ਤੇ ਪਈ ਪ੍ਰੀਤੀ ਆਪਣੇ ਨਵਜਾਤ ਬੱਚੇ ਨੂੰ ਗੋਦ ਵਿੱਚ ਲੈ ਕੇ ਲਗਾਤਾਰ ਰੋ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਸਿਰਫ ਇੱਕ ਸਵਾਲ, ਕੀ ਗਲਤੀ ਸੀ ਮੇਰੀ? ਤਾਂ ਇੰਨੇ ਨੂੰ ਦਰਵਾਜ਼ਾ ਖੁੱਲ੍ਹਿਆ ਤੇ ਕਮਰੇ ਵਿੱਚ ਦਾਖਲ ਹੋਈ ਉਸ ਦੀ ਸੱਸ ਮਮਤਾ। ਮਹਿੰਗੇ ਕੱਪੜੇ, ਚਿਹਰੇ ਤੇ ਕਠੋਰਤਾ ਤੇ ਹੱਥ ਵਿੱਚ ਤਲਾਕ ਦੇ ਕਾਗਜ਼। ਇਹ ਦੇਖ ਕੇ ਪ੍ਰੀਤੀ ਕੰਬ ਗਈ। ਉਸਨੇ ਨਰਮ ਆਵਾਜ਼ ਵਿੱਚ ਕਿਹਾ, "ਮੰਮੀ ਜੀ, ਹੁਣੇ ਤਾਂ ਤੁਸੀਂ ਦਾਦੀ ਬਣੇ ਹੋ, ਇਹ ਕਾਗਜ਼ ਕਿਉਂ?" ਮਮਤਾ ਨੇ ਪਖੰਡੀ ਨਜ਼ਰ ਪ੍ਰੀਤੀ ਤੇ ਮਾਰੀ ਤੇ ਕਿਹਾ, "ਕਿਉਂਕਿ ਤੂੰ ਬਸ ਮੇਰੇ ਬੇਟੇ ਨੂੰ ਬੰਨ੍ਹ ਕੇ ਰੱਖਣ ਦਾ ਜ਼ਰੀਆ ਸੀ। ਪਿਆਰ, ਇੱਜ਼ਤ, ਇਹ ਸਭ ਤੇਰੇ ਵੱਸ ਦੀਆਂ ਗੱਲਾਂ ਨਹੀਂ। ਗਰੀਬ ਘਰ ਦੀ ਬੇਟੀ ਅਮੀਰ ਘਰ ਦਾ ਬੋਝ ਨਹੀਂ ਬਣ ਸਕਦੀ। ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰ।" ਇਹ ਸੁਣ ਪ੍ਰੀਤੀ ਦਾ ਦਿਲ ਇੱਕ ਪਲ ਵਿੱਚ ਟੁੱਟ ਗਿਆ। ਉਸ ਨੂੰ ਲੱਗਿਆ ਜਿਵੇਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਰਹੀ ਹੋਵੇ। ਪਰ ਇਸ ਤੋਂ ਵੀ ਜ਼ਿਆਦਾ ਦਰਦ ਤਕਲੀਫ਼ ਉਸ ਨੂੰ ਉਦੋਂ ਹੋਈ ਜਦੋਂ ਉਸ ਦੇ ਪਿੱਛੇ ਆ ਕੇ ਖੜ੍ਹੀ ਹੋਈ ਅੰਜਲੀ, ਪ੍ਰੀਤੀ ਦੀ ਨਣਦ, ਚਿਹਰੇ ਤੇ ਨਕਲੀ ਚਿੰਤਾ ਪਰ ਅੱਖਾਂ ਵਿੱਚ ਨਫ਼ਰਤ ਭਰੀ। "ਭਾਬੀ, ਰੋ ਨਾ, ਅਸੀਂ ਸਿਰਫ਼ ਵੀਰੇ ਦਾ ਭਲਾ ਚਾਹੁੰਦੇ ਹਾਂ। ਉਹ ਤੁਹਾਡੇ ਨਾਲ ਵੱਝ ਗਿਆ ਸੀ, ਪਰ ਉਹ ਪਿਆਰ ਕਿਸੇ ਹੋਰ ਨੂੰ ਕਰਦਾ। ਤੁਸੀਂ ਇਹਨਾਂ ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦਿਓ, ਸਭ ਠੀਕ ਹੋ ਜਾਵੇਗਾ।" ਪ੍ਰੀਤੀ ਤੋਂ ਇੱਧਰ-ਉੱਧਰ ਹਿੱਲਿਆ ਵੀ ਨਹੀਂ ਗਿਆ। ਉਸਨੇ ਆਪਣੇ ਨਵਜਾਤ ਬੱਚੇ ਨੂੰ ਕੱਸ ਕੇ ਸੀਨੇ ਨਾਲ ਲਾ ਲਿਆ, ਮੰਨ ਲਓ ਜਿਵੇਂ ਉਹ ਆਪਣੇ ਬੱਚੇ ਨੂੰ ਦੁਨੀਆ ਤੋਂ ਬਚਾ ਰਹੀ ਹੋਵੇ। ਉਸਨੇ ਹੌਲੀ ਆਵਾਜ਼ ਵਿੱਚ ਕਿਹਾ, "ਇਸ ਵਿੱਚ ਮੇਰੇ ਮਾਸੂਮ ਬੱਚੇ ਦੀ ਕੀ ਗਲਤੀ ਹੈ? ਉਹ ਆਪਣੇ ਪਾਪਾ ਦੀ ਗੋਦ ਵਿੱਚ ਨਹੀਂ ਖੇਡ ਪਾਵੇਗਾ?" ਇਹ ਸੁਣ ਮਮਤਾ ਦਾ ਚਿਹਰਾ ਹੋਰ ਸਖ਼ਤ ਹੋ ਗਿਆ। "ਇਹ ਬੱਚਾ ਸਾਡੇ ਖਾਨਦਾਨ ਦਾ ਵਾਰਸ ਹੈ, ਸਾਡਾ ਖੂਨ ਹੈ ਤੇ ਇਸ ਦੀ ਪਰਵਰਿਸ਼ ਅਸੀਂ ਕਰਾਂਗੇ, ਪਰ ਤੂੰ ਇਸ ਦੇ ਲਾਇਕ ਨਹੀਂ।" ਇਹ ਸੁਣਦੇ ਹੀ ਕੁਝ ਪਲ ਪ੍ਰੀਤੀ ਦੀ ਧੜਕਣ ਰੁਕ ਗਈ। ਉਸ ਦਾ ਸਰੀਰ ਕੰਬਣ ਲੱਗਿਆ। "ਮਤਲਬ ਤੁਸੀਂ ਮੇਰਾ ਬੱਚਾ ਵੀ ਲੈ ਜਾਵੋਗੇ?" ਅੰਜਲੀ ਮੁਸਕਰਾਈ, "ਹਾਂ ਭਾਬੀ, ਜਿੱਤ ਹਮੇਸ਼ਾ ਅਮੀਰਾਂ ਦੀ ਹੁੰਦੀ ਹੈ ਤੇ ਤੂੰ ਇਕੱਲੀ ਕੀ ਕਰ ਲਵੇਂਗੀ?" ਕਮਰਾ ਅਚਾਨਕ ਹੋਰ ਠੰਡਾ ਹੋ ਗਿਆ। ਪ੍ਰੀਤੀ ਦੇ ਹੰਝੂ ਉਸ ਦੇ ਬੱਚੇ ਦੇ ਮੱਥੇ ਤੇ ਡਿੱਗਣ ਲੱਗੇ ਤੇ ਉਸਨੇ ਆਪਣੀ ਛੋਟੀ ਜਿਹੀ ਜਾਨ ਨੂੰ ਹੋਰ ਕੱਸ ਕੇ ਫੜ ਲਿਆ। ਉਸੇ ਪਲ ਉਸਦੇ ਅੰਦਰ ਕੁਝ ਟੁੱਟ ਵੀ ਗਿਆ ਤੇ ਕੁਝ ਜਾਗ ਵੀ ਗਿਆ। ਇੱਕ ਮਾਂ ਦਾ ਹੱਕ, ਇੱਕ ਮਾਂ ਦੀ ਲੜਾਈ, ਇੱਕ ਮਾਂ ਦਾ ਦਰਦ ਜੋ ਕਿਸੇ ਤੂਫਾਨ ਤੋਂ ਘੱਟ ਨਹੀਂ ਹੁੰਦਾ। ਪ੍ਰੀਤੀ ਨੇ ਆਪਣੇ ਹੰਝੂ ਪੂੰਝੇ। ਉਹ ਬੋਲੀ, "ਮੈਂ ਗਰੀਬ ਜ਼ਰੂਰ ਹਾਂ, ਪਰ ਹੁਣ ਇੱਕ ਮਾਂ ਹਾਂ। ਆਪਣੇ ਬੱਚੇ ਨੂੰ ਮੈਂ ਕਿਸੇ ਵੀ ਕੀਮਤ ਤੇ ਨਹੀਂ ਛੱਡਾਂਗੀ। ਤਲਾਕ ਚਾਹੀਦਾ, ਮਿਲ ਜਾਵੇਗਾ, ਪਰ ਮੇਰਾ ਬੱਚਾ ਮੇਰੇ ਕੋਲ ਹੀ ਰਹੇਗਾ।" ਮਮਤਾ ਨੇ ਕੜਕ ਆਵਾਜ਼ ਵਿੱਚ ਕਿਹਾ, "ਦੇਖ ਲਵਾਂਗੇ ਤੂੰ ਮੈਨੂੰ ਕਿਵੇਂ ਰੋਕੇਂਗੀ?" ਕਮਰਾ ਤਣਾਅ ਨਾਲ ਭਰ ਗਿਆ। ਕਾਗਜ਼ ਹਵਾ ਵਿੱਚ ਕੰਬ ਰਹੇ ਸੀ ਤੇ ਉਸੇ ਤਣਾਅ ਵਿੱਚ ਪ੍ਰੀਤੀ ਨੇ ਆਪਣੇ ਬੱਚੇ ਦੇ ਸਿਰ 'ਤੇ ਹੱਥ ਫੇਰਦੇ ਹੋਏ ਮਨ ਹੀ ਮਨ ਕਿਹਾ, "ਹੁਣ ਲੜਾਈ ਪੈਸੇ ਦੀ ਨਹੀਂ ਹੈ, ਮੇਰੇ ਬੱਚੇ ਦੀ ਹੈ, ਤੇ ਇੱਕ ਮਾਂ ਕਦੇ ਵੀ ਹਾਰ ਨਹੀਂ ਮੰਨ ਸਕਦੀ।" ਕਮਰੇ ਵਿੱਚ ਸੰਨਾਟਾ ਸੀ। ਪ੍ਰੀਤੀ ਨੇ ਆਪਣੇ ਬੱਚੇ ਨੂੰ ਪਿਆਰ ਨਾਲ ਦੇਖਿਆ ਤੇ ਬੋਲੀ। ਉਸਦੀ ਆਵਾਜ਼ ਹਲਕੀ ਸੀ, ਪਰ ਹਿੰਮਤ ਨਾਲ ਭਰੀ, "ਮੈਂ ਆਪਣੀ ਔਕਾਤ ਨਹੀਂ ਦੇਖਾਂਗੀ, ਮੈਂ ਆਪਣਾ ਬੱਚਾ ਦੇਖਾਂਗੀ। ਤੇ ਹਾਂ, ਇੱਕ ਮਾਂ ਕਦੇ ਵੀ ਹਾਰ ਨਹੀਂ ਮੰਨਦੀ।" ਮਮਤਾ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। "ਬਹੁਤ ਬੋਲਣ ਲੱਗੀ ਏਂ ਅੱਜ-ਕੱਲ੍ਹ ਤੂੰ। ਹੁਣੇ ਮੈਂ ਦਿਖਾਉਂਦੀ ਹਾਂ ਤੈਨੂੰ।" ਉਸਨੇ ਫਿਰ ਵਕੀਲ ਨੂੰ ਫ਼ੋਨ ਕੀਤਾ। ਅੰਜਲੀ ਕੋਲ ਖੜ੍ਹੀ ਸਿਰਫ਼ ਮੁਸਕਰਾ ਰਹੀ ਸੀ, ਜਿਵੇਂ ਕਿਸੇ ਫ਼ਿਲਮ ਦਾ ਕੋਈ ਸੀਨ ਹੋਵੇ। ਪ੍ਰੀਤੀ ਨੇ ਅੰਜਲੀ ਦੇ ਵੱਲ ਦੇਖਿਆ ਤੇ ਬੋਲੀ, "ਜੇ ਤੇਰੇ ਭਰਾ ਨੂੰ ਮੇਰੇ ਤੋਂ ਕੋਈ ਦਿੱਕਤ ਸੀ, ਤਾਂ ਉਹ ਖੁਦ ਕਿਉਂ ਨਹੀਂ ਆਇਆ?" ਇਹ ਸੁਣ ਅੰਜਲੀ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਨਜ਼ਰਾਂ ਚੁਰਾਉਣ ਲੱਗੀ। ਇਹ ਸੀਨ ਪ੍ਰੀਤੀ ਦੇ ਮਨ ਵਿੱਚ ਕੁਝ ਘਰ ਕਰ ਗਿਆ ਸੀ, ਕੁਝ ਤਾਂ ਹੈ ਜੋ ਇਹ ਮੇਰੇ ਤੋਂ ਛੁਪਾ ਰਹੀ ਹੈ। ਤਾਂ ਇੰਨੇ ਨੂੰ ਪ੍ਰੀਤੀ ਦੇ ਬੱਚੇ ਨੇ ਹਲਕੀ ਜਿਹੀ ਸਿਸਕੀ ਲਈ। ਉਸਦੀ ਛੋਟੀ ਜਿਹੀ ਉਂਗਲੀ ਨੇ ਪ੍ਰੀਤੀ ਦੀ ਉਂਗਲੀ ਨੂੰ ਪਕੜ ਲਿਆ, ਜਿਵੇਂ ਕਹਿ ਰਿਹਾ ਹੋਵੇ, "ਮਾਂ, ਮੈਂ ਤੇਰੇ ਨਾਲ ਰਹਿਣਾ ਚਾਹੁੰਦਾ ਹਾਂ, ਮੈਨੂੰ ਆਪਣੇ ਤੋਂ ਵੱਖ ਨਾ ਕਰਨਾ।" ਉਹ ਪਲ ਪ੍ਰੀਤੀ ਟੁੱਟੀ ਨਹੀਂ, ਬਲਕਿ ਹੋਰ ਮਜ਼ਬੂਤ ਹੋ ਗਈ ਤੇ ਉਹ ਬੋਲੀ, "ਜਿਸ ਦਿਨ ਮੈਂ ਬੱਚੇ ਨੂੰ ਛੱਡ ਦੇਵਾਂਗੀ, ਤਾਂ ਉਸ ਦਿਨ ਹੀ ਮੈਂ ਜਿਉਣਾ ਵੀ ਛੱਡ ਦੇਵਾਂਗੀ।" ਮਮਤਾ ਕੜਕ ਆਵਾਜ਼ ਵਿੱਚ ਬੋਲੀ, "ਇਹ ਸਾਡੇ ਘਰ ਦਾ ਬੱਚਾ ਹੈ, ਅਸੀਂ ਇਸ ਨੂੰ ਪਾਲ ਲਵਾਂਗੇ। ਬਸ ਤੂੰ ਇਹਨਾਂ ਕਾਗਜ਼ਾਂ 'ਤੇ ਸਾਈਨ ਕਰ।" ਪ੍ਰੀਤੀ ਬੈੱਡ 'ਤੇ ਬੈਠ ਗਈ। "ਮੈਂ ਸਾਈਨ ਕਰ ਦੇਵਾਂਗੀ, ਪਰ ਬੱਚਾ ਮੇਰੇ ਕੋਲ ਹੀ ਰਹੇਗਾ। ਤੁਸੀਂ ਚਾਹੁੰਦੇ ਹੋ ਤਾਂ ਆਪਣੇ ਬੇਟੇ ਨੂੰ ਲੈ ਜਾਓ।" ਇਹ ਸੁਣਦੇ ਹੀ ਅੰਜਲੀ ਦਾ ਗੁੱਸਾ ਬਾਹਰ ਆਇਆ। "ਆਪਣੇ ਆਪ ਨੂੰ ਤੂੰ ਬਹੁਤ ਵੱਡੀ ਸਮਝਣ ਲੱਗੀ ਹੈਂ। ਸਾਡਾ ਪਰਿਵਾਰ ਹੈ, ਸਾਡੀ ਇੱਜ਼ਤ ਹੈ।" ਪ੍ਰੀਤੀ ਸ਼ਾਂਤ ਆਵਾਜ਼ ਵਿੱਚ ਬੋਲੀ, "ਇੱਜ਼ਤ ਪੈਸੇ ਨਾਲ ਨਹੀਂ, ਦਿਲ ਤੋਂ ਕਮਾਈ ਜਾਂਦੀ ਹੈ, ਜੋ ਤੁਹਾਡੇ ਦੋਨਾਂ ਦਾ ਦਿਲ ਬਹੁਤ ਸਮਾਂ ਪਹਿਲਾਂ ਹੀ ਖਾਲੀ ਹੋ ਚੁੱਕਿਆ।" ਇਹ ਗੱਲਾਂ ਨੇ ਜਿਵੇਂ ਅੰਜਲੀ ਦੇ ਥੱਪੜ ਮਾਰ ਦਿੱਤਾ ਹੋਵੇ। ਉਹ ਇੱਕਦਮ ਚੁੱਪ ਹੋ ਗਈ। ਉਸੇ ਪਲ ਦਰਵਾਜ਼ਾ ਖੁੱਲ੍ਹਿਆ। ਡਾਕਟਰ ਕਟਾਰੀਆ ਅੰਦਰ ਆਏ। ਉਹਨਾਂ ਨੇ ਪ੍ਰੀਤੀ ਦਾ ਚਿਹਰਾ ਦੇਖਿਆ, ਸੁੱਜੀਆਂ ਅੱਖਾਂ, ਕੰਬਦੇ ਹੱਥ ਤੇ ਗੋਦ ਵਿੱਚ ਛੋਟਾ ਜਿਹਾ ਬੱਚਾ। ਉਹ ਸਮਝ ਗਏ ਕਿ ਕੁਝ ਠੀਕ ਨਹੀਂ ਹੈ। "ਕੀ ਹੋ ਰਿਹਾ ਹੈ ਇੱਥੇ?" ਡਾਕਟਰ ਨੇ ਸਖ਼ਤ ਆਵਾਜ਼ ਵਿੱਚ ਪੁੱਛਿਆ। ਤਾਂ ਮਮਤਾ ਬੋਲੀ, "ਅਸੀਂ ਸਾਡੇ ਬੱਚੇ ਨੂੰ ਘਰ ਲੈ ਕੇ ਜਾ ਰਹੇ ਹਾਂ, ਕਿਉਂਕਿ ਇਹ ਲੜਕੀ ਉਸ ਨੂੰ ਰੱਖਣ ਦੇ ਲਾਇਕ ਨਹੀਂ।" ਤਾਂ ਡਾਕਟਰ ਕਟਾਰੀਆ ਅੱਗੇ ਵਧੇ, ਪ੍ਰੀਤੀ ਤੇ ਉਸਦੇ ਬੱਚੇ ਦੇ ਵਿਚਕਾਰ ਆ ਕੇ ਖੜ੍ਹੇ ਹੋ ਗਏ। "ਕੋਈ ਵੀ ਮਾਂ ਬਣੀ ਔਰਤ ਇਸ ਤਰ੍ਹਾਂ ਤਣਾਅ ਝੱਲੇਗੀ ਤਾਂ ਉਸਦੀ ਜਾਨ ਖ਼ਤਰੇ ਵਿੱਚ ਪੈ ਜਾਵੇਗੀ ਤੇ ਬੱਚੇ 'ਤੇ ਵੀ ਅਸਰ ਪਵੇਗਾ। ਇਹ ਗੈਰ-ਕਾਨੂੰਨੀ ਹੈ।
ਇਹ ਸੁਣ ਮਮਤਾ ਗੁੱਸੇ ਵਿੱਚ ਬੋਲੀ, "ਤਾਂ ਤੂੰ ਸਾਨੂੰ ਕਾਨੂੰਨ ਸਿਖਾਵੇਂਗਾ?" ਡਾਕਟਰ ਕੁਝ ਪਲ ਸ਼ਾਂਤ ਰਿਹਾ ਤੇ ਫਿਰ ਬੋਲਿਆ, "ਜੇ ਜ਼ਰੂਰਤ ਪਈ ਤਾਂ ਪੁਲਿਸ ਬੁਲਾ ਕੇ ਸਿਖਾ ਵੀ ਦੇਵਾਂਗਾ।" ਇਹ ਸੁਣ ਉਹ ਹੈਰਾਨ ਹੋ ਗਈ। ਉਸਦੀ ਸਾਰੀ ਹੈਂਕੜੀ ਇੱਕ ਪਲ ਵਿੱਚ ਦੂਰ ਹੋ ਗਈ। ਪ੍ਰੀਤੀ ਨੇ ਡਾਕਟਰ ਦੇ ਵੱਲ ਦੇਖਿਆ। ਪਹਿਲੀ ਵਾਰ ਉਸਨੂੰ ਲੱਗਿਆ ਕੋਈ ਉਸਦੇ ਲਈ ਖੜ੍ਹਾ ਹੋਇਆ। ਡਾਕਟਰ ਝੁਕ ਕੇ ਹੌਲੀ ਜਿਹੇ ਬੋਲਿਆ, "ਪ੍ਰੀਤੀ, ਡਰ ਨਾ। ਤੇਰੇ ਬੱਚੇ ਨੂੰ ਕੋਈ ਹੱਥ ਵੀ ਨਹੀਂ ਲਾ ਸਕਦਾ, ਜਦੋਂ ਤੱਕ ਤੂੰ ਨਾ ਚਾਹਵੇਂ।" ਇਹ ਸੁਣ ਪ੍ਰੀਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਸ ਵਾਰ ਡਰ ਦੇ ਨਹੀਂ, ਸਹਾਰੇ ਦੇ। ਇੰਨੇ ਨੂੰ ਅੰਜਲੀ ਬੋਲੀ, ਜਿਸ ਨੇ ਸਭ ਕੁਝ ਹਿਲਾ ਦਿੱਤਾ, "ਭਾਬੀ, ਸੱਚ ਦੱਸਾਂ, ਮੇਰਾ ਭਰਾ ਤੈਨੂੰ ਤਲਾਕ ਇਸ ਲਈ ਨਹੀਂ ਦੇ ਰਿਹਾ ਕਿ ਤੂੰ ਗਰੀਬ ਹੈਂ। ਤਲਾਕ ਤਾਂ ਉਹ ਤੁਹਾਨੂੰ ਇਸ ਲਈ ਦੇ ਰਿਹਾ ਕਿਉਂਕਿ ਉਹ ਕਿਸੇ ਹੋਰ ਨੂੰ ਪਸੰਦ ਕਰਦਾ ਹੈ।" ਇਹ ਸੁਣ ਕਮਰੇ ਵਿੱਚ ਸੰਨਾਟਾ ਛਾ ਗਿਆ। ਪ੍ਰੀਤੀ ਦੇ ਦਿਲ 'ਤੇ ਜਿਵੇਂ ਕਿਸੇ ਨੇ ਪੱਥਰ ਰੱਖ ਦਿੱਤਾ। ਉਸਦੇ ਕੰਨਾਂ ਵਿੱਚ ਇੱਕ ਹੀ ਸ਼ਬਦ ਗੂੰਜ ਰਿਹਾ ਸੀ, ਕਿਸੇ ਹੋਰ ਲੜਕੀ ਨੂੰ ਪਸੰਦ? ਜਾਣੀ ਇਹ ਸਭ ਕੁਝ ਸੱਚ ਹੁਣੇ ਸ਼ੁਰੂ ਹੋਇਆ ਸੀ? ਪ੍ਰੀਤੀ ਦੇ ਕੰਨਾਂ ਵਿੱਚ ਅੰਜਲੀ ਦੀ ਆਵਾਜ਼ ਗੂੰਜ ਰਹੀ ਸੀ, "ਉਹ ਤੁਹਾਨੂੰ ਇਸ ਲਈ ਨਹੀਂ ਛੱਡ ਰਿਹਾ ਕਿਉਂਕਿ ਤੁਸੀਂ ਗਰੀਬ ਹੋ। ਉਹ ਕਿਸੇ ਹੋਰ ਨੂੰ ਪਸੰਦ ਕਰਦਾ ਹੈ।" ਕਮਰਾ ਇੱਕਦਮ ਸ਼ਾਂਤ ਹੋ ਗਿਆ, ਜਿਵੇਂ ਕਿਸੇ ਨੇ ਸਾਰੀਆਂ ਆਵਾਜ਼ਾਂ ਰੋਕ ਦਿੱਤੀਆਂ ਹੋਣ। ਪ੍ਰੀਤੀ ਨੇ ਸਿਰ ਉੱਪਰ ਕੀਤਾ। ਉਸ ਦੀਆਂ ਅੱਖਾਂ ਵਿੱਚ ਸਦਮਾ ਸੀ, ਪਰ ਫਿਰ ਵੀ ਉਸਨੇ ਹਿੰਮਤ ਕੀਤੀ, "ਕੌਣ? ਕੌਣ ਹੈ ਉਹ ਲੜਕੀ?" ਇਹ ਸੁਣ ਕੇ ਅੰਜਲੀ ਨੇ ਆਪਣੀਆਂ ਨਜ਼ਰਾਂ ਚੁਰਾ ਲਈਆਂ ਤੇ ਮਮਤਾ ਵੀ ਚੁੱਪ ਹੋ ਗਈ। ਪ੍ਰੀਤੀ ਸਮਝ ਗਈ, ਇਹ ਦੋਵੇਂ ਮਾਵਾਂ-ਧੀਆਂ ਮੇਰੇ ਤੋਂ ਕੁਝ ਛੁਪਾ ਰਹੀਆਂ। ਉਸਦੇ ਬੋਲ ਕੰਬਣ ਲੱਗੇ ਤੇ ਫਿਰ ਪੁੱਛਿਆ, "ਮੇਰੇ ਵਿਆਹ ਹੋਣ ਤੋਂ ਪਹਿਲਾਂ?" ਤਾਂ ਅੰਜਲੀ ਅਚਾਨਕ ਗੁੱਸੇ ਵਿੱਚ ਬੋਲੀ, "ਹਾਂ, ਪਹਿਲਾਂ ਤੋਂ ਹੀ ਵੀਰਾ ਉਸਨੂੰ ਪਿਆਰ ਕਰਦਾ ਸੀ, ਪਰ ਦਾਦੀ ਦੇ ਦਬਾਅ ਵਿੱਚ ਆ ਕੇ ਤੁਹਾਡੇ ਨਾਲ ਵਿਆਹ ਕਰਵਾ ਲਿਆ।" ਇਹ ਸੁਣ ਕੇ ਪ੍ਰੀਤੀ ਦਾ ਦਿਲ ਇੱਕ ਪਲ ਵਿੱਚ ਟੁੱਟ ਗਿਆ, ਜਿਵੇਂ ਕੋਈ ਕੱਚ ਦਾ ਗਿਲਾਸ ਹੇਠਾਂ ਡਿੱਗ ਕੇ ਚਕਨਾਚੂਰ ਹੋ ਜਾਵੇ। ਉਸਨੇ ਆਪਣੇ ਬੱਚੇ ਨੂੰ ਕੱਸ ਕੇ ਫੜਿਆ। "ਤਾਂ ਕੀ ਮੈਂ ਬੱਸ ਇੱਕ ਸਮਝੌਤਾ ਸੀ?" ਮਮਤਾ ਨੇ ਕਿਹਾ, "ਸਮਝੌਤਾ ਤਾਂ ਨਹੀਂ, ਇੱਕ ਗਲਤੀ, ਜਿਸ ਨੂੰ ਅੱਜ ਅਸੀਂ ਸੁਧਾਰ ਰਹੇ ਹਾਂ। ਤੇਰਾ ਰਾਜੀਵ ਜਿਸ ਲੜਕੀ ਨੂੰ ਪਸੰਦ ਕਰਦਾ ਹੈ, ਉਹੀ ਸਾਡੇ ਘਰ ਦੀ ਅਸਲੀ ਨੂੰਹ ਬਣੇਗੀ।" ਇਹ ਸੁਣ ਪ੍ਰੀਤੀ ਦੇ ਜਿਵੇਂ ਸਾਹ ਰੁਕ ਗਏ। ਉਸਨੇ ਆਪਣੀ ਕਮਜ਼ੋਰੀ ਛੁਪਾਉਂਦੇ ਹੋਏ ਪੁੱਛਿਆ, "ਉਸ ਲੜਕੀ ਨੂੰ ਪਤਾ ਕਿ ਤੁਹਾਡੇ ਬੇਟੇ ਦਾ ਵਿਆਹ ਹੋ ਚੁੱਕਿਆ? ਉਸਨੂੰ ਪਤਾ ਕਿ ਉਸਦਾ ਰਿਸ਼ਤਾ ਇੱਕ ਬੱਚੇ ਦੀ ਕੀਮਤ 'ਤੇ ਬਣ ਰਿਹਾ?" ਅੰਜਲੀ ਗੁੱਸੇ ਵਿੱਚ ਬੋਲੀ, "ਉਹ ਤਾਂ ਭਾਬੀ ਤੁਹਾਡੇ ਤੋਂ ਕਿਤੇ ਜ਼ਿਆਦਾ ਬਿਹਤਰ ਹੈ, ਸੁੰਦਰ ਹੈ, ਅਮੀਰ ਹੈ ਤੇ ਸਾਡੇ ਲੈਵਲ ਦੀ ਹੈ। ਅਸੀਂ ਉਸਨੂੰ ਹੀ ਆਪਣੇ ਘਰ ਵਿੱਚ ਚਾਹੁੰਦੇ ਹਾਂ, ਤੁਹਾਨੂੰ ਨਹੀਂ।" ਇਹ ਸੁਣ ਪ੍ਰੀਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਹ ਹੰਝੂ ਉਸਦੇ ਹਾਰ ਦੇ ਨਹੀਂ ਸੀ। ਉਹ ਦਰਦ ਉਸਨੂੰ ਹੋਰ ਮਜ਼ਬੂਤ ਕਰ ਰਿਹਾ ਸੀ। ਡਾਕਟਰ ਨੇ ਤੁਰੰਤ ਕਿਹਾ, "ਪ੍ਰੀਤੀ, ਇਹਨਾਂ ਦੀਆਂ ਗੱਲਾਂ 'ਤੇ ਧਿਆਨ ਨਾ ਦੇ।
ਅਜੇ ਤੇਰੀ ਤੇ ਤੇਰੇ ਬੱਚੇ ਦੀ ਹਾਲਤ ਠੀਕ ਨਹੀਂ। ਕੋਈ ਵੀ ਫੈਸਲਾ ਸੋਚ ਸਮਝ ਕੇ ਲੈਣਾ। ਪਰ ਪ੍ਰੀਤੀ ਹੌਲੀ-ਹੌਲੀ ਸਿੱਧੀ ਹੋਈ। ਉਸਦੇ ਚਿਹਰੇ 'ਤੇ ਡਰ ਨਹੀਂ, ਇੱਕ ਅਜੀਬ ਜਿਹੀ ਸ਼ਾਂਤੀ ਆ ਗਈ ਸੀ ਤੇ ਉਹ ਸ਼ਾਂਤੀ ਦੇ ਨਾਲ ਬੋਲੀ, "ਜੇ ਤੁਹਾਡਾ ਬੇਟਾ ਮੈਨੂੰ ਛੱਡਣਾ ਚਾਹੁੰਦਾ ਤਾਂ ਠੀਕ ਹੈ, ਮੈਂ ਵੀ ਜ਼ਬਰਦਸਤੀ ਰਿਸ਼ਤੇ ਨਹੀਂ ਨਿਭਾਵਾਂਗੀ।" ਮਮਤਾ ਦੇ ਚਿਹਰੇ 'ਤੇ ਜਿੱਤ ਦੀ ਮੁਸਕਾਨ ਆ ਗਈ। ਪਰ ਉਸੇ ਪਲ ਪ੍ਰੀਤੀ ਨੇ ਅਗਲੇ ਸ਼ਬਦ ਕਹੇ, ਜਿਸ ਨੇ ਅੰਜਲੀ ਤੇ ਉਸਦੀ ਮਾਂ ਨੂੰ ਹਿਲਾ ਦਿੱਤਾ। "ਪਰ ਮੇਰਾ ਬੱਚਾ ਕਿਸੇ ਹੋਰ ਦੀ ਗੋਦ ਵਿੱਚ ਰਹਿ ਕੇ ਮੈਨੂੰ ਮਾਂ ਨਹੀਂ ਕਹੇਗਾ। ਇਹ ਮੈਂ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕਰਾਂਗੀ।" ਇਹ ਸੁਣ ਅੰਜਲੀ ਹੈਰਾਨ ਹੋ ਗਈ, "ਤਾਂ ਤੂੰ ਅਦਾਲਤ ਜਾ ਕੇ ਕੀ ਕਰ ਲਵੇਂਗੀ?" ਪ੍ਰੀਤੀ ਬੋਲੀ, "ਜਿਸ ਦਿਨ ਮੈਂ ਬੋਲਾਂਗੀ ਤਾਂ ਸੱਚ ਸਾਰੀ ਦੁਨੀਆ ਦੇ ਸਾਹਮਣੇ ਆ ਜਾਵੇਗਾ।" ਇਹ ਸੁਣ ਮਮਤਾ ਗੁੱਸੇ ਵਿੱਚ ਭੜਕ ਗਈ, "ਸੱਚ? ਕਿਹੜਾ ਸੱਚ?" ਪ੍ਰੀਤੀ ਨੇ ਸਿੱਧਾ ਅੰਜਲੀ ਦੀਆਂ ਅੱਖਾਂ ਵਿੱਚ ਵੇਖਿਆ, "ਉਹੀ ਸੱਚ, ਜਿਹੜੇ ਸੱਚ ਨੂੰ ਤੁਸੀਂ ਛੁਪਾ ਰਹੇ ਹੋ। ਰਾਜੀਵ ਮੈਨੂੰ ਛੱਡਣਾ ਚਾਹੁੰਦਾ ਹੈ ਨਾ? ਜਾਂ ਤੁਸੀਂ ਦੋਵੇਂ ਚਾਹੁੰਦੇ ਹੋ ਕਿ ਉਹ ਮੈਨੂੰ ਛੱਡ ਦੇਵੇ?" ਇਹ ਸੁਣ ਅੰਜਲੀ ਦਾ ਚਿਹਰਾ ਇੱਕਦਮ ਸਫੈਦ ਪੈ ਗਿਆ। ਉਸਦੇ ਹੱਥ ਕੰਬਣ ਲੱਗੇ। ਪ੍ਰੀਤੀ ਨੇ ਮਹਿਸੂਸ ਕੀਤਾ, ਇਹ ਤਲਾਕ ਸਿਰਫ਼ ਉਸਦੇ ਪਤੀ ਦਾ ਫੈਸਲਾ ਨਹੀਂ, ਇਸ ਪਰਿਵਾਰ ਦੀ ਵੀ ਚਾਲ ਸੀ। ਡਾਕਟਰ ਨੇ ਪ੍ਰੀਤੀ ਦੇ ਮੋਢੇ 'ਤੇ ਹੱਥ ਰੱਖਿਆ, "ਤੂੰ ਇਕੱਲੀ ਨਹੀਂ, ਮੈਂ ਤੇਰੇ ਨਾਲ ਹਾਂ।" ਪ੍ਰੀਤੀ ਨੇ ਆਪਣੇ ਬੱਚੇ ਨੂੰ ਦੇਖਿਆ ਤੇ ਹੌਲੀ ਜਿਹੇ ਕਿਹਾ, "ਮੈਂ ਇਸ ਰਿਸ਼ਤੇ ਨੂੰ ਨਹੀਂ ਬਚਾਵਾਂਗੀ, ਮੈਂ ਆਪਣੀ ਇੱਜ਼ਤ ਬਚਾਵਾਂਗੀ।" ਤੇ ਉਸੇ ਪਲ ਪ੍ਰੀਤੀ ਨੇ ਆਪਣੇ ਜੀਵਨ ਦੀ ਸਭ ਤੋਂ ਵੱਡੀ ਲੜਾਈ ਲੜਨ ਦਾ ਫੈਸਲਾ ਕਰ ਲਿਆ। ਪ੍ਰੀਤੀ ਨੇ ਜਿਵੇਂ ਹੀ ਕਿਹਾ, "ਮੈਂ ਆਪਣੀ ਇੱਜ਼ਤ ਬਚਾਵਾਂਗੀ," ਤਾਂ ਕਮਰੇ ਵਿੱਚ ਖੜ੍ਹੇ ਲੋਕਾਂ ਦੇ ਚਿਹਰੇ ਦਾ ਰੰਗ ਉੱਡ ਗਿਆ। ਮਮਤਾ ਨੂੰ ਲੱਗਿਆ ਕਿ ਇਹ ਲੜਕੀ ਡਰ ਜਾਵੇਗੀ, ਪਰ ਅੱਜ ਪ੍ਰੀਤੀ ਦੀਆਂ ਅੱਖਾਂ ਵਿੱਚ ਡਰ ਦੀ ਜਗ੍ਹਾ ਹਿੰਮਤ ਸੀ। ਅੰਜਲੀ ਤੇ ਮਮਤਾ ਦੋਨਾਂ ਨੇ ਪ੍ਰੀਤੀ ਨੂੰ ਗੁੱਸੇ ਨਾਲ ਕਿਹਾ, "ਬਹੁਤ ਹੋ ਗਿਆ। ਹੁਣੇ ਸਾਡਾ ਵਕੀਲ ਆਵੇਗਾ, ਤੂੰ ਬਸ ਸਾਈਨ ਕਰ ਦੇ।" ਪ੍ਰੀਤੀ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਸਾਈਨ ਕਰ ਦੇਵਾਂਗੀ, ਪਰ ਮੈਂ ਆਪਣੇ ਬੇਟੇ ਦੀ ਕਿਸਮਤ 'ਤੇ ਨਹੀਂ, ਬਸ ਆਪਣੇ ਨਾਮ 'ਤੇ।" ਇਹ ਸੁਣ ਅੰਜਲੀ ਬੋਲੀ, "ਮਤਲਬ ਤੂੰ ਤਲਾਕ ਨਹੀਂ ਲਵੇਂਗੀ?" ਪ੍ਰੀਤੀ ਨੇ ਆਪਣੇ ਬੱਚੇ ਦਾ ਮੱਥਾ ਚੁੰਮਿਆ, "ਜੇ ਮੇਰੇ ਪਤੀ ਨੇ ਕਦੇ ਵੀ ਮੈਨੂੰ ਆਪਣੀ ਪਤਨੀ ਨਹੀਂ ਮੰਨਿਆ, ਤਾਂ ਮੈਂ ਹੁਣ ਖੁਦ ਨੂੰ ਮਜਬੂਰ ਨਹੀਂ ਕਰਾਂਗੀ।" ਡਾਕਟਰ ਕੋਲ ਖੜ੍ਹਾ ਸੀ। ਉਹਨਾਂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪ੍ਰੀਤੀ, ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਜੋ ਇਨਸਾਨ ਤੇਰੀ ਕਦਰ ਨਹੀਂ ਕਰਦਾ, ਉਸ ਤੋਂ ਦੂਰ ਹੋਣਾ ਹਾਰ ਨਹੀਂ, ਜ਼ਿੰਦਗੀ ਬਚਾਉਣਾ ਹੈ।" ਇਹ ਸੁਣ ਪ੍ਰੀਤੀ ਦੀਆਂ ਅੱਖਾਂ ਨਮ ਹੋ ਗਈਆਂ, ਪਰ ਚਿਹਰਾ ਮਜ਼ਬੂਤ ਸੀ। ਕੁਝ ਹੀ ਸਮੇਂ ਬਾਅਦ ਮਮਤਾ ਦਾ ਵਕੀਲ ਆ ਗਿਆ। ਸਖ਼ਤ ਚਿਹਰਾ ਤੇ ਹੱਥ ਵਿੱਚ ਕਾਗਜ਼ਾਂ ਦੀ ਫਾਈਲ, ਤੇ ਬੋਲਿਆ, "ਮੈਡਮ, ਕਾਗਜ਼ ਤਿਆਰ ਹਨ, ਬਸ ਦੋਨਾਂ ਦੇ ਸਾਈਨ ਚਾਹੀਦੇ ਹਨ।" ਪ੍ਰੀਤੀ ਨੇ ਕਾਗਜ਼ ਚੁੱਕੇ। ਉਸਨੇ ਇੱਕ ਲੰਬਾ ਸਾਹ ਲਿਆ ਤੇ ਕਾਗਜ਼ 'ਤੇ ਸਾਈਨ ਕਰ ਦਿੱਤੇ। ਇਹ ਦੇਖ ਮਮਤਾ ਦੇ ਚਿਹਰੇ 'ਤੇ ਰਾਹਤ ਆਈ। ਅੰਜਲੀ ਨੇ ਤਾਅਨਾ ਮਾਰਿਆ, "ਦੇਖਿਆ, ਆਖਰ ਵਿੱਚ ਝੁਕਣਾ ਹੀ ਪਿਆ ਨਾ।" ਪ੍ਰੀਤੀ ਨੇ ਹਲਕੀ ਮੁਸਕਾਨ ਦਿੱਤੀ। "ਝੁਕਣਾ ਉਦੋਂ ਹੁੰਦਾ ਜਦੋਂ ਇਨਸਾਨ ਮਜਬੂਰ ਹੋਵੇ। ਮੈਂ ਤਾਂ ਬਸ ਆਜ਼ਾਦ ਹੋਈ ਹਾਂ।" ਅੰਜਲੀ ਨੇ ਚਿੜ ਕੇ ਮੂੰਹ ਫੇਰ ਲਿਆ। ਵਕੀਲ ਨੇ ਸਾਰੇ ਕਾਗਜ਼ ਬੰਦ ਕੀਤੇ। "ਹੁਣ ਬੱਚਾ?" ਪ੍ਰੀਤੀ ਨੇ ਤੁਰੰਤ ਕਿਹਾ। "ਇਹ ਬੱਚਾ ਹੁਣ ਮੇਰੇ ਕੋਲ ਰਹੇਗਾ। ਕੋਰਟ ਵਿੱਚ ਮੈਂ ਖੁਦ ਲੜਾਂਗੀ। ਹੁਣ ਤੁਸੀਂ ਕਿਸੇ ਮਾਂ ਤੋਂ ਉਸਦਾ ਬੱਚਾ ਨਹੀਂ ਖੋਹ ਸਕਦੇ।" ਵਕੀਲ ਚੁੱਪ ਹੋ ਗਿਆ। ਮਮਤਾ ਹੱਕੀ-ਬੱਕੀ ਰਹਿ ਗਈ। ਡਾਕਟਰ ਵੀ ਅੱਗੇ ਆ ਕੇ ਬੋਲਿਆ ਕਿ ਹੁਣੇ ਬੱਚੇ ਤੇ ਉਸਦੀ ਮਾਂ ਨੂੰ ਹਸਪਤਾਲ ਵਿੱਚੋਂ ਲੈ ਕੇ ਜਾਣਾ ਮਨ੍ਹਾ ਹੈ। ਇਹ ਕਾਨੂੰਨੀ ਤੌਰ 'ਤੇ ਗਲਤ ਹੈ। ਸਭ ਦੇ ਚਿਹਰਿਆਂ ਦੇ ਰੰਗ ਉੱਡ ਗਏ। ਪ੍ਰੀਤੀ ਨੇ ਹੌਲੀ ਜਿਹੀ ਆਪਣਾ ਸਿਰ ਸਿਰਹਾਣੇ 'ਤੇ ਰੱਖਿਆ। ਉਸਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਸ਼ਾਂਤੀ ਸੀ ਤੇ ਉਹ ਬੋਲੀ, "ਤੁਸੀਂ ਜਾ ਸਕਦੇ ਹੋ। ਇਹ ਲੜਾਈ ਹਸਪਤਾਲ ਵਿੱਚ ਨਹੀਂ, ਅਦਾਲਤ ਵਿੱਚ ਹੋਵੇਗੀ।" ਇਹ ਸੁਣ ਮਮਤਾ ਤੇ ਉਸਦੀ ਬੇਟੀ ਚੁੱਪਚਾਪ ਕਮਰੇ ਤੋਂ ਬਾਹਰ ਚਲੀਆਂ ਗਈਆਂ। ਦਰਵਾਜ਼ਾ ਬੰਦ ਹੁੰਦੇ ਹੀ ਪ੍ਰੀਤੀ ਦਾ ਦਿਲ ਭਰ ਆਇਆ। ਉਸਨੇ ਆਪਣੇ ਬੱਚੇ ਨੂੰ ਸੀਨੇ ਨਾਲ ਲਾਇਆ। ਉਸਦੇ ਹੰਝੂ ਉਸਦੀ ਗਰਦਨ 'ਤੇ ਡਿੱਗਣ ਲੱਗੇ ਤੇ ਇੰਨੇ ਨੂੰ ਡਾਕਟਰ ਨੇ ਕਿਹਾ, "ਪ੍ਰੀਤੀ, ਤੂੰ ਜਿੱਤ ਗਈ, ਕਿਉਂਕਿ ਤੂੰ ਇਕੱਲੀ ਖੜ੍ਹੀ ਹੋਈ ਹੈ। ਇਸ ਤਰ੍ਹਾਂ ਹਰ ਕੋਈ ਨਹੀਂ ਕਰ ਪਾਉਂਦਾ।" ਪ੍ਰੀਤੀ ਨੇ ਅੱਖਾਂ ਬੰਦ ਕਰ ਲਈਆਂ। ਉਸਦੇ ਹੱਥ ਕੰਬਣ ਲੱਗੇ। "ਇਹੀ ਮੇਰਾ ਘਰ ਹੈ, ਇਹੀ ਮੇਰਾ ਪਰਿਵਾਰ ਹੈ ਤੇ ਇਹੀ ਮੇਰਾ ਸਹਾਰਾ।" ਡਾਕਟਰ ਮੁਸਕਰਾਇਆ। "ਇਹ ਬੱਚਾ ਬਹੁਤ ਨਸੀਬਾਂ ਵਾਲਾ ਹੈ, ਜਿਸ ਨੂੰ ਇੰਨੀ ਬਹਾਦਰ ਮਾਂ ਮਿਲੀ ਹੈ।" ਪ੍ਰੀਤੀ ਨੇ ਆਪਣੇ ਬੱਚੇ ਦੇ ਹੱਥ 'ਤੇ ਹਲਕੇ ਜਿਹੇ ਉਂਗਲ ਰੱਖ ਕੇ ਕਿਹਾ, "ਅੱਜ ਤੋਂ ਮੇਰੀ ਜ਼ਿੰਦਗੀ ਸਿਰਫ਼ ਤੂੰ ਹੈ ਮੇਰੇ ਬੱਚੇ। ਨਾ ਕੋਈ ਸੱਸ, ਨਾ ਕੋਈ ਤਾਅਨਾ ਤੇ ਨਾ ਕੋਈ ਡਰ। ਹੁਣ ਮੈਂ ਸਿਰਫ਼ ਤੇਰੀ ਮਾਂ ਹਾਂ ਤੇ ਇਹੀ ਮੇਰੀ ਸਭ ਤੋਂ ਵੱਡੀ ਪਹਿਚਾਣ ਹੈ।" ਬੱਚਾ ਨੀਂਦ ਵਿੱਚ ਮੁਸਕਰਾਇਆ। ਇਹ ਦੇਖ ਪ੍ਰੀਤੀ ਦੀਆਂ ਅੱਖਾਂ ਵਿੱਚ ਹੰਝੂ ਡਿੱਗਦੇ-ਡਿੱਗਦੇ ਰੁਕ ਗਏ। ਅੱਜ ਪਹਿਲੀ ਵਾਰ ਉਸਨੂੰ ਲੱਗਿਆ ਕਿ ਉਸਨੇ ਖੁਦ ਨੂੰ ਗਵਾਇਆ ਨਹੀਂ, ਬਲਕਿ ਖੁਦ ਨੂੰ ਪਾ ਲਿਆ ਹੈ। ਹਸਪਤਾਲ ਵਿੱਚੋਂ ਛੁੱਟੀ ਮਿਲਣ ਤੋਂ ਅਗਲੇ ਦਿਨ ਪ੍ਰੀਤੀ ਆਪਣੇ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਬੈਠੀ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ। ਕਮਰਾ ਛੋਟਾ ਸੀ, ਪਰ ਉੱਥੇ ਸ਼ਾਂਤੀ ਤੇ ਸਕੂਨ ਸੀ, ਜੋ ਉਸਦੇ ਸਹੁਰੇ ਘਰ ਵਿੱਚ ਕਦੇ ਵੀ ਨਹੀਂ ਸੀ। ਅਚਾਨਕ ਦਰਵਾਜ਼ਾ ਜ਼ੋਰ ਨਾਲ ਖੜਕਿਆ। ਇਹ ਦੇਖ ਕੇ ਪ੍ਰੀਤੀ ਚੌਂਕ ਗਈ। ਦਰਵਾਜ਼ਾ ਖੁੱਲ੍ਹਿਆ, ਸਾਹਮਣੇ ਰਾਜੀਵ ਖੜ੍ਹਾ ਸੀ। ਉਸਦੇ ਪਿੱਛੇ ਮਮਤਾ ਤੇ ਉਸ ਤੋਂ ਪਿੱਛੇ ਅੰਜਲੀ ਖੜ੍ਹੀਆਂ ਸੀ। ਤਿੰਨਾਂ ਦੇ ਚਿਹਰੇ ਉਤਰੇ ਹੋਏ ਸੀ, ਅੱਖਾਂ ਲਾਲ, ਦਿਲ ਜਿਵੇਂ ਪਿਘਲ ਚੁੱਕਿਆ ਹੋਵੇ। ਰਾਜੀਵ ਨੇ ਦਰਵਾਜ਼ੇ 'ਤੇ ਹੀ ਕਦਮ ਰੋਕੇ। ਆਵਾਜ਼ ਟੁੱਟੀ ਹੋਈ ਸੀ, "ਪ੍ਰੀਤੀ, ਕੱਲ੍ਹ ਰਾਤ ਮੈਂ ਸੌਂ ਨਹੀਂ ਸਕਿਆ। ਸਾਡੇ ਬੱਚੇ ਦੀਆਂ ਸਿਸਕੀਆਂ ਮੇਰੇ ਕੰਨਾਂ ਵਿੱਚ ਗੂੰਜਦੀਆਂ ਰਹੀਆਂ।" ਪ੍ਰੀਤੀ ਚੁੱਪ ਰਹੀ, ਪਰ ਉਸਦੇ ਹੱਥਾਂ ਦੇ ਵਿੱਚ ਬੱਚੇ ਦੀ ਪਕੜ ਨੂੰ ਹੋਰ ਮਜ਼ਬੂਤ ਕਰ ਲਿਆ। ਰਾਜੀਵ ਅੱਗੇ ਬੋਲਿਆ, "ਮੈਂ ਤੈਨੂੰ ਕਦੇ ਨਹੀਂ ਸਮਝਿਆ। ਮਾਂ ਤੇ ਅੰਜਲੀ ਦੀਆਂ ਗੱਲਾਂ ਸੁਣ ਕੇ ਮੈਂ ਤੈਨੂੰ ਗਲਤ ਸਮਝਿਆ।
ਪਰ ਕੱਲ੍ਹ ਜਦੋਂ ਤੈਨੂੰ ਸਾਈਨ ਕਰਦੇ ਹੋਏ ਦੇਖਿਆ, ਤੇਰੀਆਂ ਅੱਖਾਂ ਵਿੱਚ ਰਿਸ਼ਤੇ ਦੇ ਟੁੱਟਣ ਵਾਲੀ ਸੱਚਾਈ, ਮੇਰੇ ਕੋਲੋਂ ਦੇਖੀ ਨਹੀਂ ਗਈ। ਰਾਜੀਵ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗੇ। ਪ੍ਰੀਤੀ, ਮੈਨੂੰ ਮਾਫ਼ ਕਰ ਦੇ। ਤੂੰ ਤੇ ਸਾਡਾ ਬੇਟਾ, ਇਹੀ ਮੇਰਾ ਅਸਲੀ ਘਰ ਹੈ, ਪਰਿਵਾਰ ਹੈ। ਇਹ ਸੁਣ ਪ੍ਰੀਤੀ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਖੁਦ ਨੂੰ ਰੋਕ ਲਿਆ। ਤੇ ਇੰਨੇ ਨੂੰ ਸਭ ਤੋਂ ਵੱਡੀ ਹੈਰਾਨੀ ਹੋਈ। ਮਮਤਾ ਹੌਲੀ-ਹੌਲੀ ਅੱਗੇ ਵਧੀ। ਉਹ ਘਮੰਡੀ, ਕਠੋਰ ਤੇ ਤੇਜ਼ ਬੋਲਣ ਵਾਲੀ ਸੱਸ ਅੱਜ ਬਿਲਕੁਲ ਟੁੱਟੀ ਹੋਈ ਦਿਖ ਰਹੀ ਸੀ। ਉਸਨੇ ਦੋਨੇ ਹੱਥ ਜੋੜ ਲਏ, ਅੱਖਾਂ ਵਿੱਚ ਹੰਝੂ, ਆਵਾਜ਼ ਕੰਬਦੀ ਹੋਈ, "ਬਹੂ, ਗਲਤੀ ਮੇਰੀ ਸੀ। ਮੈਂ ਆਪਣੇ ਪੁੱਤ ਦਾ ਘਰ ਆਪਣੇ ਹੀ ਹੱਥਾਂ ਨਾਲ ਬਰਬਾਦ ਕਰ ਦਿੱਤਾ। ਮੈਂ ਤੈਨੂੰ ਦਰਦ ਦਿੱਤਾ, ਤੇਰੇ 'ਤੇ ਜ਼ੁਲਮ ਕੀਤਾ ਤੇ ਤੇਰੀ ਗੋਦ ਵਿੱਚੋਂ ਬੱਚਾ ਖੋਹਣ ਦੀ ਸੋਚੀ। ਮੈਂ ਘਮੰਡੀ ਸੀ, ਪਰ ਹੁਣ ਮੈਂ ਸਮਝ ਗਈ। ਮਾਫ਼ੀ ਦੇ ਦੇ ਬੇਟਾ ਮੈਨੂੰ। ਮੇਰੀ ਉਮਰ ਦਾ ਲਿਹਾਜ਼ ਰੱਖ ਲੈ। ਆਪਣੇ ਬੱਚੇ ਦੀ ਦਾਦੀ ਤੋਂ ਦੂਰ ਨਾ ਕਰ।" ਪ੍ਰੀਤੀ ਹੈਰਾਨ ਰਹਿ ਗਈ। ਜਿਸ ਔਰਤ ਨੇ ਉਸਨੂੰ ਤਾਅਨੇ ਦਿੱਤੇ, ਜਿਸਨੇ ਸਾਰੀ-ਸਾਰੀ ਰਾਤ ਉਸਨੂੰ ਰਵਾਇਆ, ਤੇ ਉਹੀ ਅੱਜ ਹੱਥ ਜੋੜ ਕੇ ਖੜ੍ਹੀ ਸੀ। ਉਸ ਤੋਂ ਬਾਅਦ ਅੰਜਲੀ ਆਈ। ਉਸਦਾ ਚਿਹਰਾ ਰੋ-ਰੋ ਕੇ ਸੁੱਜ ਚੁੱਕਿਆ ਸੀ। "ਭਾਬੀ, ਮੈਂ ਜੋ ਕੀਤਾ, ਇੱਕ ਜਲਨ ਵਿੱਚ ਕੀਤਾ। ਮਾਫ਼ ਕਰ ਦੇ ਭਾਬੀ, ਨਹੀਂ ਤਾਂ ਮੈਂ ਖੁਦ ਨੂੰ ਕਦੇ ਮਾਫ਼ ਨਹੀਂ ਕਰ ਪਾਵਾਂਗੀ।" ਪ੍ਰੀਤੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਆਪਣੇ ਬੇਟੇ ਨੂੰ ਗੋਦ ਵਿੱਚ ਚੁੱਕਿਆ, ਹਲਕਾ ਜਿਹਾ ਮੱਥਾ ਚੁੰਮਿਆ ਤੇ ਬਹੁਤ ਹੌਲੀ ਆਵਾਜ਼ ਵਿੱਚ ਬੋਲੀ, "ਮਾਫ਼ੀ ਦੁਸ਼ਮਣਾਂ ਨੂੰ ਨਹੀਂ, ਆਪਣਿਆਂ ਨੂੰ ਦਿੱਤੀ ਜਾਂਦੀ ਹੈ।" ਇਹ ਸੁਣ ਰਾਜੀਵ ਅੱਗੇ ਵਧਿਆ ਤੇ ਉਹ ਪ੍ਰੀਤੀ ਦੇ ਪੈਰਾਂ ਵਿੱਚ ਡਿੱਗ ਕੇ ਬੋਲਿਆ, "ਮੈਨੂੰ ਮਾਫ਼ ਕਰ ਦੇ ਪ੍ਰੀਤੀ, ਬਸ ਇੱਕ ਮੌਕਾ ਦੇ ਦੇ, ਪਲੀਜ਼। ਘਰ ਵਾਪਸ ਚੱਲ, ਆਪਣਾ ਘਰ। ਮੈਂ ਸਭ ਠੀਕ ਕਰ ਦੇਵਾਂਗਾ, ਸਭ ਕੁਝ ਬਦਲ ਦੇਵਾਂਗਾ।" ਪ੍ਰੀਤੀ ਨੇ ਆਪਣਾ ਬੱਚਾ ਰਾਜੀਵ ਨੂੰ ਗੋਦ ਵਿੱਚ ਰੱਖਿਆ। ਇਹ ਦੇਖ ਰਾਜੀਵ ਕੰਬ ਗਿਆ। ਉਸਨੇ ਬੱਚੇ ਨੂੰ ਸੀਨੇ ਨਾਲ ਲਗਾ ਲਿਆ। "ਪਾਪਾ ਹਾਂ ਮੈਂ, ਤੇ ਹੁਣ ਮੈਂ ਇੱਕ ਚੰਗਾ ਪਾਪਾ ਬਣ ਕੇ ਰਹਾਂਗਾ।" ਪ੍ਰੀਤੀ ਨੇ ਮਮਤਾ ਦੇ ਵੱਲ ਦੇਖਿਆ। ਉਸਨੇ ਕੰਬਦੇ ਹੱਥਾਂ ਨਾਲ ਪ੍ਰੀਤੀ ਦਾ ਹੱਥ ਫੜ ਲਿਆ। "ਚੱਲ ਬਹੂ, ਘਰ ਚੱਲ। ਉਹ ਤੇਰਾ ਘਰ ਹੈ, ਸਾਡਾ ਸਾਰਿਆਂ ਦਾ ਘਰ।" ਪ੍ਰੀਤੀ ਨੇ ਇੱਕ ਗਹਿਰਾ ਸਾਹ ਲਿਆ ਤੇ ਸਿਰ ਹਿਲਾ ਦਿੱਤਾ। ਰਾਜੀਵ ਨੇ ਆਪਣੇ ਹੰਝੂ ਪੂੰਝੇ। ਮਮਤਾ ਮੁਸਕਰਾਈ। ਪ੍ਰੀਤੀ ਨੇ ਮਮਤਾ ਦੇ ਪੈਰ ਛੂਹੇ ਤੇ ਸਾਰਾ ਪਰਿਵਾਰ ਘਰ ਵਾਪਸ ਚੱਲ ਗਿਆ ਤੇ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗਿਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।